ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਹਾਂ। ਤੇ ਲੱਗੇ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਲਓ ਜੀ, ਮਾਰਨਿੰਗ ਹੋ ਚੁੱਕੀ ਆ। ਸਵੇਰ ਦੇ ਵੱਜ ਚੁੱਕੇ ਆ ਜੀ 7:30, 7 ਵੱਜ ਚੁੱਕੇ ਆ, 7 ਵੱਜ ਕੇ 5 ਮਿੰਟ ਹੋ ਚੁੱਕੇ ਆ ਤੇ ਆਪਾਂ ਲੱਗੇ ਹੋਏ ਸੀਗੇ ਜੀ ਕੰਮ ਕਾਰ ਕਰਨ। ਸੋਚਿਆ ਚਲੋ ਤੁਹਾਡੇ ਨਾਲ ਵਲੌਗ ਸ਼ੇਅਰ ਕਰੀਏ ਤੇ ਕਲਿੱਪ ਲੈ ਕੇ ਰੱਖ ਲਈਏ। ਤੇ ਦੇਖੋ ਜੀ, ਅੱਜ ਸਵੇਰ ਦਾ ਮੀਂਹ ਪਈ ਜਾਂਦਾ ਵਾ। ਅਸਲ ਨਾ ਮੀਂਹ ਦੇ ਵਿੱਚ ਹਨਾ ਕੰਮ ਕਰਨ ਦਾ ਜਾਂਦੀ ਕਾਫੀ ਤੇ ਹਨਾ ਬਾਕੀ ਮੀਂਹ ਪੈਣ ਕਰਕੇ ਹੀ ਸਾਰਾ ਕੰਮ ਖੜ ਜਾਂਦਾ ਵਾ। ਤੇ ਬਾਕੀ ਹੁਣ ਆਪਾਂ ਕਾਲਵੀਰ ਨੂੰ ਕਰ ਦਈਏ ਰੈਡੀ, ਕਿਉਂਕਿ ਕਾਲਵੀਰ ਨੇ ਸਕੂਲ ਜਾਣਾ ਹੈ। ਰੋਟੀ ਖਾਈ ਜਾਂਦਾ ਉਹ। ਤੇ ਹਾਂ, ਹੁਣ ਆਪਾਂ ਉਹਦਾ ਸਿਰ ਸੁਰ ਵਾਹ ਦਈਏ। ਤੇ ਲਓ ਜੀ, ਸੰਗਤਾਂ ਵੀ ਇੱਧਰ ਉੱਠ ਖੜੀਆਂ। ਅਰਪਨ, ਸਤਿ ਸ਼੍ਰੀ ਅਕਾਲ ਬੁਲਾਓ ਹੱਥ ਜੋੜ ਕੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੁਣ ਸੁੱਤੀ ਪਈ ਉੱਠੀ ਆ। ਤੇ ਬਾਕੀ ਕਾਲਵੀਰ ਵੀ ਆਪਣਾ ਰੈਡੀ ਹੋ ਚੁੱਕਿਆ। ਸਿਰ ਸੁਰ ਮੈਂ ਉਹਦਾ ਵਾਹਤਾ, ਟਿਫਨ ਮੈਂ ਉਹਦਾ ਪੈਕ ਕਰਿਆ ਈ। ਕਹਿ ਵੀ ਫਟਾਫਟ ਬੂਟ ਜਰਾਬਾਂ ਪਾ ਲਾ ਪੁੱਤ ਹੁਣ ਆਪਦੀਆਂ। ਅੰਦਰ ਹੀ ਨੇ, ਮੈਂ ਰੱਖ ਕੇ ਆਈ ਆਂ ਦੂਜੀਆਂ, ਉਹ ਪਾ ਲਾ ਵਾਈਟ ਹੀ। ਤੇ ਮੀਂਹ ਪਈ ਜਾਂਦਾ ਵਾ ਤੇ ਦੇਖ ਸਕਦੇ ਹੋ ਮੀਂਹ ਕਾਫੀ ਜ਼ਿਆਦਾ। ਅੱਜ ਮੈਨੂੰ ਲੱਗਦਾ ਸ਼ਾਇਦ ਗੱਡੀ 'ਚ ਜਾਣਾ ਪੈਣਾ ਇਹਨਾਂ ਨੂੰ। ਬਸ ਕਣਮਣ ਕਣਮਣ ਜੀ ਹੋਈ ਜਾਂਦੀ ਆ, ਨਾ ਤਾਂ ਮੀਂਹ ਪੈਂਦਾ ਹੀ ਆ, ਨਾ ਹਟਦਾ ਹੀ ਆ। ਤੁਹਾਨੂੰ ਮੈਂ ਦਿਖਾ ਕੇ ਲੈ ਕੇ ਆਉਂਦੀ ਹਾਂ ਬਾਹਰ। ਅੰਦਰ ਹੀ ਪਈਆਂ ਨੇ ਪੁੱਤ, ਬੈੱਡ ਤੇ। ਲਓ ਜੀ, ਦੇਖ ਸਕਦੇ ਹੋ ਬਾਹਰ ਦਾ ਵਿਊ, ਹਰੇ ਬਾਈ ਮੀਂਹ ਪੈਂਦਾ, ਬਹੁਤ ਵਧੀਆ। ਤੇ ਇੱਧਰ ਆਪਣੇ ਫੁੱਲ। ਤੇ ਬਾਕੀ ਹੈ ਨਾ, ਹਾਂ, ਹੁਣ ਦੇਖਦੇ ਹਾਂ ਜੀ। ਹਾਂ, ਦੇਖ ਲਾ, ਉੱਥੇ ਹੀ ਖੜਾ, ਦੇਖ ਲਾ। ਇੰਨਾ ਤਾਂ ਨਹੀਂ ਪਤਾ ਲੱਗਦਾ ਵੀ ਟਾਈਮ ਕਿੰਨਾ ਹੋ ਗਿਆ। ਚੱਲ ਤੁਰ। ਤੇ ਮੀਂਹ ਕਰਕੇ ਹੈ ਨਾ, ਹਾਂ, ਸਾਰਾ ਕੰਮ ਖਰਾਬ ਜਿਹਾ ਹੋ ਜਾਂਦਾ ਵਾ। ਕੀ ਕਹਿਣਾ, ਜਿਹੜੇ ਬਾਹਰ ਕੰਮ ਕਰਨੇ ਹੁੰਦੇ ਨੇ ਉਹ ਵੀ ਸਾਰੇ ਰਹਿ ਜਾਂਦੇ ਆ। ਇੱਥੇ ਆ ਪਈਆਂ ਰੱਖ ਕੇ ਗਈ। ਸੰਗਤਾਂ ਵੀ ਉੱਠ ਖੜੀਆਂ। ਕੀ ਕਰਨਾ? ਦੱਸ ਕੀ ਕਰਨਾ ਪਹਿਲਾਂ? ਪਹਿਲਾਂ ਦੱਸੋ ਕੀ ਕਰਨਾ? ਦੱਸ ਪਹਿਲਾਂ ਕੀ ਕਰਨਾ? ਪਹਿਲਾਂ ਦੱਸੋ ਕੀ ਕਰਨਾ? ਦੱਸ ਕੀ ਕਰਨਾ? ਕੀ ਕਰਨਾ ਦੱਸ ਤਾਂ ਸਹੀ। ਕੀ ਖਿੱਚਣਾ? ਕੀ ਖਿੱਚਣਾ ਦੱਸ? ਦੱਸ ਕੀ ਖਿੱਚਣਾ? ਨਹੀਂ ਮੇਰੀ ਮਿੱਠੋ। ਹੈਂ? ਫੋਟੋ, ਫੋਟੋ ਖਿੱਚਣੀ ਆ, ਫੋਟੋ। ਕਿਹਨੇ ਖਿੱਚਣੀ ਆ ਫੋਟੋ? ਅਰਪਨ ਨੇ ਖਿੱਚਣੀ ਆ। ਤੇਰਾ ਨਾਮ ਕੀ ਆ ਦੱਸ? ਨਾਮ ਦੱਸੋ ਕੀ ਆ? ਆ ਫੋਨ ਸਿੱਟਤਾ ਸੀਗਾ।
ਕਿਹੜੀ ਦੰਦੀ?
ਚੱਲ ਵੀ ਤੂੰ ਵੀ। ਬੈਗ।
ਬਿਠਾਉਣਾ, ਬਿਠਾਉਣਾ।
ਬੈਗ।
ਬਿਠਾ ਦੇ ਪਹਿਲਾਂ ਇਹਨੂੰ।
ਨਹੀਂ, ਨਹੀਂ, ਦੇਖ ਲਓ ਹਜੇ। ਪਾਣੀ ਪਾ ਲਿਆ ਬੋਤਲ 'ਚ? ਹਾਂ। ਉਹ ਵੀ ਨਾਲੇ ਜਾਊਗੀ।
ਹਾਂ, ਉਹਦਾ ਬੈਠੀ ਵਿੱਚ। ਪਹਿਲਾਂ ਰੌਲਾ ਪਾਉਣ ਲੱਗ ਗਿਆ।
ਹੌਲੀ, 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 ਹੌਲੀ।
ਗੇਟ ਖੋਲ੍ਹੀਂ।
ਲੈ, ਮੈਨੂੰ ਨਹੀਂ ਮੀਂਹ ਪੈਂਦਾ। ਤੇ ਹਾਂਜੀ, ਲਓ ਜੀ, ਕਾਲਵੀਰ ਹੁਣੀ ਸਾਰੇ ਸਕੂਲ ਚਲੇ ਗਏ, ਬੱਚਾ ਪਾਰਟੀ ਸਾਰੇ ਸਕੂਲ ਚਲੀ ਗਈ। ਤੇ ਹੁਣ ਆਪਾਂ ਕਰਦੇ ਹਾਂ ਜੀ ਘਰ ਦਾ ਕੰਮ ਕਾਰ। ਬਾਹਰ ਤਾਂ ਵੈਸੇ ਮੀਂਹ ਪੈਂਦਾ ਵਾ, ਬਾਹਰ ਤਾਂ ਹਨਾ ਝਾੜੂ ਝੂੜੂ ਨਹੀਂ ਲੱਗਣਾ ਹੈਗਾ, ਤੇ ਆਪਾਂ ਆਪਣਾ ਕਮਰਾ ਕੁਮਰਾ ਸਾਫ਼ ਕਰਨਾ ਆ ਤੇ ਬਾਕੀ ਲੌਬੀ ਵਗੈਰਾ 'ਚ ਝਾੜੂ ਲਾਉਣਾ ਆ। ਤੇ ਹਨਾ ਪਹਿਲਾਂ ਮੈਂ ਬਿਸਤਰੇ ਚੱਕ ਦੇਵਾਂ ਤੇ ਬਿਸਤਰੇ ਬੁਸਤਰੇ ਸਾਫ਼ ਕਰ ਦਈਏ ਤੇ ਫਿਰ ਉਸ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਲਓ ਜੀ, ਸ਼ਾਮ ਦੇ ਵੱਜ ਚੁੱਕੇ ਆ ਜੀ 3:30 ਤੇ ਆਪਾਂ ਸਵੇਰ ਦੇ ਕੰਮ ਕਾਰ ਕਰਕੇ ਹੋ ਗਏ ਸੀਗੇ ਜੀ ਵਿਹਲੇ। ਤੇ ਹੁਣ ਸੋਚਿਆ ਵੀ ਚਲੋ ਮੱਝਾਂ ਨੂੰ ਨਾ ਪੱਠੇ ਪੁੱਠੇ ਪਾ ਦਈਏ, ਕਿਉਂਕਿ ਟਾਈਮ ਸ਼ਾਮ ਦੇ 3:30 ਹੋ ਗਏ ਆ। ਤੇ ਅੱਜ ਸਵੇਰ ਤੋਂ ਬਾਅਦ ਵਿੱਚ ਕੋਈ ਵੀ ਆਪਾਂ ਵੀਡੀਓ ਨਹੀਂ ਬਣਾਈ ਹੈਗੀ, ਕਿਉਂਕਿ ਜੀ ਟਾਈਮ ਹੀ ਨਹੀਂ ਲੱਗਿਆ ਹੈਗਾ, ਬਸ ਕੰਮ ਕੁਮ ਕਰਕੇ ਉਸ ਤੋਂ ਬਾਅਦ ਸੌਂ ਗਏ। ਮੀਂਹ ਆ ਗਿਆ ਪਹਿਲਾਂ। ਕੀ ਕਰਨਾ ਇਹਨੂੰ?
ਆਹ ਇਕੱਠੇ ਕਰ ਲੈ ਜਿਹੜੇ ਪੱਠੇ ਪਾਣੇ ਮੋਟੇ 'ਚ ਪਏ ਨੇ, ਵਿੱਚ ਚੱਲ ਜਾਣਗੇ।
ਆ ਸਾਡੇ ਨਾਲ ਹੀ ਭੱਜੀ ਆਉਂਦੀ ਆ। ਹਾਂਜੀ, ਤੁਸੀਂ ਕੀ ਕਰਨ ਆਏ ਹੋ? ਇਹਦਾ ਫੋਨ ਚੱਕੀ ਫਿਰਦੇ ਦਾਦੂ ਵਾਲਾ। ਹੈਂ, ਮੰਨੋਗੇ? ਚਾ ਦੇ ਫਿਰ। ਅੱਜ ਚੱਲ ਪਏ, ਚੱਲ ਪਏ, ਦੇਖ ਤਾਂ। ਹੈਂ, ਦਿਖਾ ਤਾਂ। ਆ ਗਏ। ਜਾਨ ਪੈ ਜਾਂਦੀ ਹੈ ਜਾਨ। ਤੇ ਹਨਾ ਪਸ਼ੂ ਵੀ ਅੱਜ ਤਾਂ ਮੱਝਾਂ ਆਪਣੀਆਂ ਅੰਦਰ ਹੀ ਨੇ, ਕਿਉਂਕਿ ਜੀ ਸਵੇਰੇ ਮੀਂਹ ਪੈਂਦਾ ਸੀਗਾ, ਵਿਚਾਰੀਆਂ ਬੁਰਾ ਹਾਲ ਕਰੀ ਖੜੀਆਂ ਨੇ। ਹੈਂ? ਸਾਨ ਗਿਆ? ਕਿੱਥੇ ਆ? ਬੋਲਦਾ ਥੋੜੀ ਤਾਂ ਬੈੜੀ ਬੋਲਦੀ ਆਪਣੀ। ਅੱਧ ਲੱਗੇ ਕਣਕਾਣ ਕਰਤਾ ਸਾਨ ਨੇ, ਸਾਰੀ ਰਾਤ ਉਰੀ ਰਿਹਾ ਸਾਨ ਆਪਣਾ ਸਾਨ। ਤੇ ਹਨਾ ਜੀ ਆਪਣੇ ਕੋਈ ਸਾਨ ਨੂੰ ਇੱਧਰ ਕੋਈ ਛੱਡ ਗਿਆ। ਤੇ ਪਹਿਲਾਂ ਹਨਾ ਖਾਸਾ ਚਿਰ ਹੋ ਗਿਆ, ਪਹਿਲਾਂ ਹਨਾ ਆਪਾਂ ਵੱਛੇ ਭਜਾਏ ਸੀਗੇ ਛੋਟੇ ਛੋਟੇ। ਤੇ ਆਪਣੀ ਹਨਾ ਹੁਣ ਜਾਂਦੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਤੇ ਪਲੀਜ਼ ਹਨਾ ਕੋਈ ਵੀ ਇੱਦਾਂ ਨਾ ਕਰਿਆ ਕਰੋ। ਤੇ ਕਿਉਂਕਿ ਹਨਾ ਛੱਡ ਜਾਂਦੇ ਨੇ, ਫਿਰ ਉਸ ਤੋਂ ਬਾਅਦ ਵਿੱਚ ਆਪਣੇ ਪਸ਼ੂਆਂ ਦਾ ਜਿਹੜਾ ਉਹ ਔਖਾ ਹੋ ਜਾਂਦਾ ਵਾ ਜੀ, ਬਾਹਰ ਨਹੀਂ ਕੱਢ ਹੁੰਦੇ ਹੈਗੇ, ਕਿਉਂਕਿ ਆ ਹੁੰਦਾ ਵਾ ਕਿ ਮਾਰੇ ਮੂਰੇ ਨਾ। ਤੇ ਹੈਗਾ ਵੀ ਬਹੁਤ ਵੱਡਾ ਸਾਰਾ ਆ, ਮੈਂ ਤੁਹਾਨੂੰ ਦਿਖਾਉਂਗੀ ਜੇ ਵੀਡੀਓ ਦੇ ਵਿੱਚ ਹਨਾ ਕਲਿੱਪ ਲਿਆ ਕੇ। ਵੈਸੇ ਹੁਣ ਤਾਂ ਉਹ ਹੈ ਨਹੀਂਗਾ, ਚਲਿਆ ਗਿਆ। ਚਲੋ ਵਧੀਆ ਹਨਾ ਕਿਸੇ ਪਾਸੇ ਚਲਿਆ ਜਾਵੇ। ਤੇ ਤਿੰਨ ਚਾਰ ਵਾਰ ਉਦੋਂ ਦੀ ਭਜਾ ਤਾ, ਉਹ ਫੇਰ ਉਰੀ ਆ ਜਾਂਦਾ ਵਾ। ਤੇ ਇਸ ਕਰਕੇ ਹਾਂ ਹੁਣ ਆਪਾਂ ਨੂੰ ਅੰਦਰ ਜੀ ਕੁੰਡਾ ਲਾ ਕੇ ਰੱਖਣਾ ਪੈਂਦਾ ਆ।
ਤੇ ਇੱਕ ਐਂ ਹੁੰਦਾ ਵਾ ਵੀ ਹਾਂ ਹੋਰ ਨਾ ਕਿਤੇ ਮਾਰੇ ਨਾ, ਪਸ਼ੂਆਂ ਨੂੰ ਨਾ ਮਾਰੇ। ਤੇ ਬਾਕੀ ਨਾ ਹਾਂ ਜੀ ਡਰ ਹੁੰਦਾ ਹੋਰ ਕਿਤੇ ਮੁੜ ਕੇ ਜਾਨੀ ਨੁਕਸਾਨ ਵੀ ਨਾ ਕਰ ਦੇਵੇ, ਕਿਉਂਕਿ ਉਹਦੇ ਸਿੰਗ ਵੀ ਵੱਡੇ ਵੱਡੇ ਆ ਹਨਾ, ਤੇ ਫਿਰ ਡਰ ਲੱਗਦਾ ਹੈ। ਕਈ ਹਨਾ ਵੀਡੀਓ ਦੇਖੀਆਂ ਨੇ ਆਪਾਂ, ਤੇ ਕਹਿ ਦਿੰਦੇ ਨੇ ਜੀ ਬਈ ਉੱਥੇ ਨਾ ਹਾਂ ਸਾਨ੍ਹ ਨੇ ਮਾਰਿਆ ਜਾਂ ਕੁਛ ਵੀ ਕਰਿਆ, ਤੇ ਹਾਂ ਇਸ ਕਰਕੇ ਜੀ ਥੋੜ੍ਹਾ ਜਿਹਾ ਡਰ ਲੱਗਦਾ। ਵੈਸੇ ਬੰਦੇ ਤਾਂ ਨਹੀਂ ਡਰਦੇ ਹੈਗੇ, ਪਰ ਲੇਕਿਨ ਹਾਂ ਆਪ ਨੂੰ ਡਰ ਲੱਗਦਾ ਵੀ ਹਾਂ ਹੋਰ ਨਾ ਕਿਤੇ ਮਾਰੇ ਮੂਰੇ ਨਾ ਉਹ। ਤੇ ਇਸ ਕਰਕੇ ਹਾਂ ਸਾਰਿਆਂ ਨੂੰ ਬੇਨਤੀ ਹੈ ਕਿ ਹਨਾ ਹਾਂ ਦੇਖੋ ਗਊਸ਼ਾਲਾ ਵਗੈਰਾ ਬਣੀਆਂ ਹੋਈਆਂ ਨੇ ਤਾਂ ਪਲੀਜ਼ ਉੱਥੇ ਛੱਡ ਕੇ ਆਇਆ ਕਰੋ। ਹਾਂ ਇੱਦਾਂ ਪਿੰਡਾਂ ਦੇ ਵਿੱਚ ਹਨਾ ਵਿਚਾਰਿਆਂ ਨੂੰ ਡੰਡੇ ਖਾਣ ਵਾਸਤੇ ਨਾ ਛੱਡਿਆ ਕਰੋ, ਕਿਉਂਕਿ ਐਂ ਤੁਹਾਨੂੰ ਪਤਾ ਹੀ ਹੈ ਨਾ ਡੰਡਾ ਮਾਰੇ ਤੋਂ ਬਿਨਾਂ ਉਹ ਭੱਜਦੇ ਨਹੀਂ ਹੈਗੇ। ਤੇ ਫਿਰ ਲੋਕੀ ਡੰਡੇ ਮਾਰਦੇ ਆ ਤੇ ਹਾਂ ਉਹ ਉਦੋਂ ਜਾਂਦੀ ਹੈ ਨਾ ਬਹੁਤ ਜ਼ਿਆਦਾ ਉਹ ਹੁੰਦਾ ਹੈ, ਤੇ ਹਨਾ ਇੱਥੇ ਵਿਚਾਰੇ ਕੀ ਫਾਇਦਾ ਐਵੇਂ ਡੰਡੇ ਖਾਂਦੇ ਫਿਰੀ ਜਾਂਦੇ ਆ। ਤਾਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਆ, ਜਿਹੜੇ ਮੇਰੇ ਵੀਰ ਭੈਣ ਹਨਾ ਪਸ਼ੂ ਰੱਖਦੇ ਆ ਤਾਂ ਪਲੀਜ਼ ਇੱਦਾਂ ਨਾ ਕਰਿਆ ਕਰੋ ਤੇ ਇਹਨਾਂ ਨੂੰ ਗਊਸ਼ਾਲਾ ਦੇ ਵਿੱਚ ਛੱਡ ਕੇ ਆਇਆ ਕਰੋ, ਤਾਂ ਕਿ ਹਨਾ ਇਹਨਾਂ ਦੀ ਸਾਂਭ ਸੰਭਾਲ ਹੋ ਸਕੇ ਤੇ ਵਿਚਾਰੇ ਫਿਰ ਕੇ ਹਨਾ ਰਸਤੇ ਦੇ ਵਿੱਚ ਡੰਡੇ ਨਾ ਖਾਣ ਹਨਾ। ਤੇ ਬਾਕੀ ਮੈਂ ਹਾਂ ਹੁਣ ਇੱਧਰ ਪੱਠੇ ਆ ਜਿਹੜੇ ਆਪਣੇ ਆਪਾਂ ਇਕੱਠੇ ਕਰ ਦਈਏ ਸਾਰੇ, ਤੇ ਇਕੱਠੇ ਕਰਕੇ ਸਾਰੇ ਆਪਾਂ ਪਸ਼ੂਆਂ ਨੂੰ ਪਾ ਦਈਏ ਤੇ ਫਿਰ ਤੁਹਾਨੂੰ ਉਸ ਤੋਂ ਬਾਅਦ ਚ ਮਿਲਦੇ ਆ। ਹਾਂਜੀ ਲਓ ਜੀ, ਪੱਠੇ ਆਪਾਂ ਪਾਤੇ ਆ, ਸੰਨੀ ਕਰਤੀ ਆ ਤੇ ਥੋੜਾ ਜਿਹਾ ਹਨਾ ਦਲੀਆ ਪਾਉਣਾ ਹਜੇ 2 ਮਿੰਟ ਠਹਿਰ ਕੇ ਪਾਉਣੇ ਕਿਉਂਕਿ ਗਰਮ ਆ। ਤੇ ਅਸੀਂ ਚੱਲੇ ਜੀ ਹੁਣ ਅੰਦਰ ਨੂੰ। ਚੱਲ ਤੇਰਾ ਸਿਰ ਸੁਰ ਬਾਹਾਂ ਪੁੱਤ, ਆਪਾਂ ਦਾ ਸਿਰ ਸੁਰ ਬਾਹ ਦਈਏ ਹੁਣ, ਬਾਹ ਦਈਏ ਤੇਰਾ ਸਿਰ। ਸਤਿ ਸ਼੍ਰੀ ਅਕਾਲ ਬੁਲਾਈ ਆ। ਸਤਿ ਸ਼੍ਰੀ ਅਕਾਲ। ਸੰਗੀ ਵੀ ਜਾਂਦੀ ਆ ਨਾਲ। ਲੈ ਲੈ ਤੇ ਖੜ, ਆਪਾਂ ਬੱਚਾ ਦੇਖੀਏ ਹੈ ਤਾਂ ਨਹੀਂ ਕਿ ਫੜੀ ਆ ਫੋਨ, ਦਾਦੂ ਵਾਲਾ ਫੋਨ ਫੜੋ। ਉਹਦੇ ਫਿਰਦਾ। ਇੱਕ ਮਿੰਟ ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੀ ਆ। ਆ ਦੇਖੋ, ਆ ਫਿਰਦਾ। ਹੁਣ ਦੇਖੀ ਨੇ ਹੌਲੀ ਹੌਲੀ ਹੁਣ ਇਹਨੇ ਇੱਧਰਲੇ ਪਾਸੇ ਆ ਜਾਣਾ ਵਾ। ਸਾਰੀ ਰਾਤ ਕੰਧ 'ਚ ਟੱਕਰਾਂ ਮਾਰੀ ਗਿਆ ਇਹ। ਬਸ ਹੁਣ ਇਦਾਂ ਹੀ ਹਨਾ ਕਣਕਾਂ ਦੇ ਵਿੱਚ ਉਹ ਕਰਦਾ ਫਿਰੀ ਜਾਂਦਾ ਵਾ। ਤੇ ਦੇਖੋ ਕਿੱਡਾ ਵੱਡਾ ਸਾਰਾ ਆ। ਤਾਂ ਪਲੀਜ਼ ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਇਦਾਂ ਨਾ ਛੱਡਿਆ ਕਰੋ, ਕਿਉਂਕਿ ਬਾਅਦ ਵਿੱਚ ਮਾਰਦੇ ਆ ਜਾਂ ਹਨਾ ਇਹਨੂੰ ਮਾਰਦੇ ਆ ਜਾਂ ਫਿਰ ਇਹ ਕਿਸੇ ਨੂੰ ਵੀ ਮਾਰਦਾ ਹੈ ਲੋਕਾਂ ਨੂੰ, ਤੇ ਫਿਰ ਥੋੜ੍ਹਾ ਜਿਹਾ ਜਾਨੀ ਨੁਕਸਾਨ ਵੀ ਹੋ ਜਾਂਦਾ, ਜਾਂ ਫਿਰ ਹਨਾ ਹਾਂ ਜੇ ਕੋਈ ਇਹਦੇ ਵਿਚਾਰੇ ਦੇ ਹਨਾ ਇੱਟਾਂ ਰੋੜੇ ਮਾਰਦੇ ਆ ਫਿਰ ਉਹ ਵੀ ਹਨਾ ਉਹ ਲੱਗਦਾ ਹੈ। ਤਾਂ ਤੁਹਾਨੂੰ ਮੈਂ ਇਹੀ ਸੁਜੈਸਟ ਕਰੂੰਗੀ ਕਿ ਪਲੀਜ਼ ਇਹ ਇੱਦਾਂ ਨਾ ਛੱਡਿਆ ਕਰੋ। ਤੇ ਆਪਣੇ ਗਊਸ਼ਾਲਾ ਵਗੈਰਾ ਬਣੀਆਂ ਹੋਈਆਂ ਨੇ, ਜੇਕਰ ਉਹ ਰੱਖਦੇ ਆ ਤਾਂ ਤੁਸੀਂ ਉੱਥੇ ਛੱਡ ਕੇ ਆਇਆ ਕਰੋ। ਤੇ ਹੁਣ ਦੇਖਿਓ ਹੁਣ ਇਹਨੇ ਬਸ ਇੱਥੇ ਹੀ ਵਿਚਾਰੇ ਨੇ ਖੜਾ ਰਹਿਣਾ ਸਾਰੀ ਰਾਤ ਦੇ ਨੇ, ਬਸ ਸਾਰੀ ਰਾਤ ਉੱਧਰ ਹਨਾ ਮਗਰ ਗਾਹ ਪਾਈ ਗਿਆ। ਜਿਵੇਂ ਸਵੇਰੇ ਧਾਰਾਂ ਕੱਢਦੀ ਸੀਗੀ ਉਦੋਂ ਵੀ ਜੀ ਇਹ ਉਹਦੇ ਵਿੱਚ ਕੰਧ ਸਾਡੇ ਦਰਵਾਜ਼ੇ ਦੇ ਵਿੱਚ ਹਨਾ ਟੱਕਰਾਂ ਮਾਰਦਾ ਸੀਗਾ।
ਲਓ ਜੀ, ਇੱਧਰ ਸਾਈਕਲ ਠੀਕ ਹੋ ਰਹੀ ਆ।
ਮੈਨੂੰ ਚਾਅ ਚੜਿਆ।
ਓਹੋ।
ਸ਼ਾਮ ਦੇ 7:30 ਵੱਜ ਚੁੱਕੇ। ਹਾਂ।
ਕਰ ਲੈ। ਆਹ
ਚਾਚੀ, ਸੁਣ ਲਾ।
ਹਾਂ, ਕੁੜੀ ਦੀ ਸਾਈਕਲ ਨਹੀਂ ਠੀਕ ਹੁੰਦੀ ਹੈ ਚਾਚੀ।
ਤੋੜਤਾ ਨਾ ਵੀ ਇੱਧਰ ਨੂੰ ਪਤਾ।
ਤੋਤਾ।
ਆ ਫੜ। ਹਾਂ, ਤੋੜਤਾ, ਸੁਣ ਲਓ, ਤੋੜਤਾ। ਕੀ ਤੋੜਤਾ ਅਰਪਣ?
ਆਉਣੀ ਆ।
ਸਾਈਕਲ ਤੋੜਤੀ, ਸਾਈਕਲ ਤੋੜਤਾ।
ਓ ਹੋਏ।
ਪਹਿਲਾਂ ਪਹਿਲਾਂ ਨਾ ਬੈਟਰੀ ਰੱਖੀ, ਬੈਟਰੀ ਦੇ ਉੱਤੇ ਬੈਠੀ ਜਾਵੇ। ਓਏ ਰੁਕ ਜਾ।
ਤਾਂ ਬੈਟਰੀ ਚਾਰਜ ਆ।
ਬੈਟਰੀ ਆਜੂ ਇਹਦੇ ਵਿੱਚ।
ਦੇਖਦੇ ਹਾਂ, ਕੁਛ ਤਾਂ ਕੁਛ ਤਾਂ ਕਰਾਂਗੇ ਵੱਢ ਟੋਕ ਕਰਕੇ।
ਲੋ।
ਥੱਲੇ ਕੱਢਣੀ ਪੈਣੀ ਹੈ ਕਰੰਟ ਨੂੰ। ਹਾਂ।
ਤੋੜ ਤੋਤਾ।
ਤੋੜਤੀ।
ਤੋਤਾ।
ਤੇਰੀ ਸਾਈਕਲ ਤੋੜਤੀ।
ਚੱਕੀ ਹੁਣ ਲੱਤ।
ਹਾਂ, ਤੋੜਤੀ। ਤੂੰ ਨਹੀਂ ਚਲਾ ਹੁਣ।
ਕੀ ਹੋ ਗਿਆ ਅਰਪਣ? ਕੀ ਤੋੜਤਾ?
ਸਾਈਕਲ।
ਹੈ? ਸਾਈਕਲ ਹੀ ਤੋੜਤਾ। ਹਾਏ।
ਸਾਈਕਲ ਤੋੜਤਾ।
ਪਾਪਾ ਨੇ ਤੋੜਤੀ। ਹਾਏ ਹਾਏ, ਫਿਰ ਹੁਣ ਕੀ ਕਰੀਏ ਆਪਾਂ?
ਚੱਕ ਪਾਈ ਪੂਰੀ ਨਹੀਂ ਆਈ ਚੱਕ ਪਾਈ। ਇੱਥੋਂ ਕੌਣ ਚਲਾ?
ਚੱਲ ਪਈ ਉੱਥੋਂ ਤਾਂ। ਉਹਦੇ ਨੇ ਹਾਰਨ ਉਹ ਵਜਾਉਣਾ ਸੀਗਾ ਜੇ ਸਟਾਰਟ ਹੋ ਜਾਂਦੀ ਢੂੰ ਢੂੰ ਜੀ ਕਰਕੇ। ਹਾਏ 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 ਹਾਏ, ਇਹਨੂੰ ਵੱਧ ਚਾ ਖੜ ਜਾ।
ਪੇਚਕਸ ਲੈ ਕੇ ਆਓ ਚੋਂ ਬੈਗ ਚੋਂ ਕੱਢ ਕੇ ਜਾ। ਟੈਸਟ ਪੈਨ ਜਾਂ ਪੀਲਾ ਜਿਹਾ ਪਿਆ।
ਫੋਨ ਫੜਾ ਜਾ।
ਫੜ ਜਾ ਆਪਣਾ।
ਹਾਂ, ਮੰਨੋ ਗਿਆ, ਮੰਨੋ। ਕੀ ਬੰਦ ਹੋ ਗਿਆ? ਉਹ ਤੇਰੀ ਦੀ, ਉਹ ਤੇਰੀ ਦੀ। ਕੁੜੀ ਚਲਾਈ ਜਾਂਦੀ ਹੈ। ਆਪਾਂ ਕੀ ਚਲਾਉਣੀ ਆ?
ਹੂੰ ਹਾਂ।
ਮਿੰਟ ਮਾਰ ਕਹਿੰਦੇ ਪਾਪਾ ਤੋਤਾ। ਆ ਟੱਚ ਮਾਰ ਦੇ, ਫੜੀ। ਮੈਂ ਕਹਿੰਦੀ ਪੇਚਕਸ ਹੁੰਦਾ ਨਹੀਂ ਸੀ ਪਿਆ ਹੈਗਾ।
ਅੰਦਰ ਪਿਆ ਸੀਗਾ।
ਵੱਡਾ ਲਿਆ। ਚਲੋ ਮੈਂ ਤਾਂ ਰੋਟੀ ਬਣਾਉਣੀ ਆ, ਟਾਈਮ ਹੋ ਗਿਆ।
ਤਾਰ ਫੋਨ ਫੜਾ ਮੇਰਾ ਕਿੱਥੇ ਆ?
7:30।
7:30 ਹੋ ਗਏ, 7:30। ਹਾਂਜੀ, ਗੋਲੀ ਲਿਆ ਦਿੰਦੀ ਹਾਂ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੋਈ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਲੱਗੇ ਹੋਏ ਨੇ, ਲੱਗੇ ਰਹਿਣਾ, ਹਨੇਰਾ ਹੋ ਗਿਆ, ਮੈਂ ਰੋਟੀ ਬਣਾਉਣੀ ਆ ਹੁਣ, ਤਾਂ ਕਰਕੇ ਆਪਾਂ ਵਲੌਗ the ਐਂਡ ਕਰਦੇ ਹਾਂ ਜੀ।
ਸਮਾਨ ਆ ਪੁੱਤ ਆਪਾਂ ਬੈਗ 'ਚ। ਆਹੋ, ਫੜ ਜਾ।
ਤੇ ਬਾਕੀ ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਬਾਏ ਬਾਏ।